ਕਿ ਹਰਿਆਣਾ ਦੇ ਸਾਂਸਦ ਦੀ ਪੰਜਾਬ ਦੇ ਕਿਸਾਨਾਂ ਦੇ ਬਾਰੇ ਵਿਵਾਦਿਤ ਟਿੱਪਣੀ ਵੇਖਣ ਨੂੰ ਮਿਲੀ ਹੈ। ਦਿੱਲੀ ਅੰਦੋਲਨ ਨੂੰ ਲੈ ਕੇ MP ਰਾਮ ਚੰਦਰ ਦਾ ਕਿਸਾਨਾਂ ਤੇ ਵੱਡਾ ਇਲਜ਼ਾਮ ਵੇਖਣ ਨੂੰ ਮਿਲਿਆ ਹੈ। ਜ਼ਿਕਰ ਕੀਤਾ ਗਿਆ ਕਿ 2021 ਦੇ ਅੰਦੋਲਨ ਤੋਂ ਬਾਅਦ ਹਰਿਆਣਾ ਦੇ ਵਿੱਚ ਨਸ਼ਾ ਵਧਿਆ। ਨਸ਼ੇ ਦੇ ਕਾਰਨ ਹਰਿਆਣਾ ਦੇ ਨੌਜਵਾਨ ਮਰ ਰਹੇ ਨੇ ਤੇ ਇਹਨਾਂ ਦੇ ਲਈ ਸਿੱਧੇ ਤੌਰ ਤੇ ਪੰਜਾਬ ਦੇ ਕਿਸਾਨ ਜ਼ਿੰਮੇਵਾਰ ਨੇ। ਸਿੰਘੂ ਟਿੱਕਰੀ ਬਾਰਡਰ ਤੋਂ 700 ਕੁੜੀਆਂ ਅਗਵਾ ਕੀਤੇ ਜਾਣ ਦੇ ਵੀ ਇਲਜ਼ਾਮ ਲਗਾਏ ਨੇ। ਪੰਜਾਬ ਦੇ ਕਿਸਾਨਾਂ ਨੂੰ MP ਰਾਮ ਚੰਦਰ ਨੇ ਕਸਾਈ ਦੱਸਿਆ। ਹਰਿਆਣਾ ਦੇ ਸਾਂਸਦ ਦੀ ਪੰਜਾਬ ਦੇ ਕਿਸਾਨਾਂ ਦੇ ਬਾਰੇ ਇਹ ਵੱਡੀ ਤੇ ਵਿਵਾਦਿਤ ਟਿੱਪਣੀ ਵੇਖਣ ਨੂੰ ਮਿਲੀ ਹੈ। ਦਿੱਲੀ ਅੰਦੋਲਨ ਨੂੰ ਲੈ ਕੇ MP ਰਾਮ ਚੰਦਰ ਦਾ ਕਿਸਾਨਾਂ ਤੇ ਵੱਡਾ ਇਲਜ਼ਾਮ ਵੇਖਣ ਨੂੰ ਮਿਲਿਆ। 2021 ਦੇ ਅੰਦੋਲਨ ਤੋਂ ਬਾਅਦ ਹਰਿਆਣਾ ਦੇ ਵਿੱਚ ਨਸ਼ਾ ਵਧਿਆ ਤੇ ਨਸ਼ੇ ਦੇ ਕਾਰਨ ਹਰਿਆਣਾ ਦੇ ਨੌਜਵਾਨ ਮਰ ਰਹੇ ਨੇ ਤੇ ਸਿੱਧੇ ਤੌਰ ਤੇ ਪੰਜਾਬ ਦੇ ਕਿਸਾਨਾਂ ਨੂੰ ਜ਼ਿੰਮੇਵਾਰ ਠਹਿਰਾ ਦਿੱਤਾ। ਤੇ ਉੱਥੇ ਹੀ ਸਿੰਘੂ ਟਿੱਕਰੀ ਬਾਰਡਰ ਤੋਂ 700 ਕੁੜੀਆਂ ਦੇ ਅਗਵਾ ਹੋਣ ਦਾ ਜ਼ਿਕਰ ਵੀ ਕੀਤਾ ਗਿਆ ਤੇ ਇਹ ਵੱਡੀ ਵਿਵਾਦਿਤ ਟਿੱਪਣੀ ਜੋ ਕਿ ਸਾਂਸਦ ਵੱਲੋਂ ਦਿੱਤੀ ਗਈ ਹੈ। MP ਰਾਮ ਚੰਦਰ ਦੇ ਵੱਲੋਂ ਪੰਜਾਬ ਦੇ ਕਿਸਾਨਾਂ ਤੇ ਵੱਡੇ ਇਲਜ਼ਾਮ ਲਗਾਏ ਗਏ ਨੇ, ਜਿਸ ਤੋਂ ਬਾਅਦ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਨੇ ਵੀ ਇਸ ਤੇ ਪਲਟਵਾਰ ਕੀਤਾ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੋਂ ਇਸ ਬਿਆਨ ਤੇ ਕਾਰਵਾਈ ਦੀ ਮੰਗ ਕੀਤੀ ਗਈ ਹੈ। ਹਰਿਆਣਾ ਦੇ ਸਾਂਸਦ ਦੀ ਪੰਜਾਬ ਦੇ ਕਿਸਾਨਾਂ ਦੇ ਬਾਰੇ ਇਹ ਵਿਵਾਦਿਤ ਟਿੱਪਣੀ, ਜਿਸ ਤੋਂ ਬਾਅਦ ਕਿਸਾਨਾਂ ਦੇ ਵਿੱਚ ਗੁੱਸਾ ਫੁੱਟਦਾ ਨਜ਼ਰ ਆ ਰਿਹਾ ਹੈ। ਕਿਸਾਨਾਂ ਦੇ ਵੱਲੋਂ ਇਸ ਤੇ ਪਲਟਵਾਰ ਵੀ ਕੀਤਾ ਗਿਆ। ਗੁੱਸੇ ਦੇ ਵਿੱਚ ਕਿਸਾਨ ਭੜਕ ਉੱਠੇ ਨੇ ਤੇ ਸਿੱਧੇ ਤੌਰ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੋਂ ਇਸ ਮਾਮਲੇ ਤੇ, ਇਸ ਵਿਵਾਦਿਤ ਬਿਆਨ ਤੇ ਕਾਰਵਾਈ ਦੀ ਮੰਗ ਕਰਦਿਆਂ MP ਰਾਮ ਚੰਦਰ ਨੂੰ ਪਾਰਟੀ ਤੋਂ ਬਾਹਰ ਕੱਢਣ ਦਾ ਜ਼ਿਕਰ ਕਿਸਾਨਾਂ ਦੇ ਵੱਲੋਂ ਕੀਤਾ ਗਿਆ। ਹਰਿਆਣਾ ਦੇ ਸਾਂਸਦ ਦੀ ਪੰਜਾਬ ਦੇ ਕਿਸਾਨਾਂ ਦੇ ਬਾਰੇ ਵਿਵਾਦਿਤ ਟਿੱਪਣੀ ਉਹਨਾਂ ਨੇ ਕੀ ਦਿੱਤੀ ਹੈ? ਉਹਨਾਂ ਨੇ ਕਿਹਾ ਹੈ ਕਿ 2021 ਦੇ ਅੰਦੋਲਨ ਤੋਂ ਬਾਅਦ ਹਰਿਆਣਾ ਦੇ ਵਿੱਚ ਨਸ਼ਾ ਵਧਿਆ ਤੇ ਹਰਿਆਣਾ ਦੇ ਵਿੱਚ ਨਸ਼ੇ ਦੇ ਕਾਰਨ ਨੌਜਵਾਨ ਮਰ ਰਹੇ ਨੇ ਤੇ ਸਿੱਧੇ ਤੌਰ ਤੇ ਪੰਜਾਬ ਦੇ ਕਿਸਾਨ ਜ਼ਿੰਮੇਵਾਰ ਨੇ। ਨਾਲ ਹੀ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਹੈ, ਬੇਹੱਦ ਸ਼ਰਮਨਾਕ ਟਿੱਪਣੀ ਕੀਤੀ ਹੈ ਕਿ ਸਿੰਘੂ ਟਿੱਕਰੀ ਬਾਰਡਰ ਤੋਂ 700 ਕੁੜੀਆਂ ਅਗਵਾ ਹੋਈਆਂ ਨੇ, ਜਿਸ ਤੋਂ ਬਾਅਦ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਦੇ ਵੱਲੋਂ ਵੀ ਪਲਟਵਾਰ ਕੀਤਾ ਗਿਆ।
2021 से पहले हरियाणा प्रदेश में दो ही नशे थे, शराब का या बीड़ी सिगरेट का। 2021 के बाद ये गांव-गांव में जो बच्चे मर रहे हैं, बेमौत का शिकार हो रहे हैं, कोई नशे के इंजेक्शन लगा रहा है, कोई चिट्टा खा रहा है, कोई भुक्की खा रहा है, कोई अफीम खा रहा है, कोई कोकीन खा रहा है, कोई कुछ खा रहा है, कोई समैक पी रहा है। ये कहां से आया ये नशा? 2021 में जो एक साल तक टिकरी बॉर्डर पर, सिंघू बॉर्डर पर जो पंजाब के नशेड़ी यहां पर बैठे रहे, उन्होंने सारा नशे का नेटवर्क हरियाणा प्रदेश में फैला दिया। और आपकी जानकारी के लिए बता दूं, सीआईडी की रिपोर्ट पूछ लेना, सिंघू बॉर्डर और बहादुरगढ़ बॉर्डर के पास की गांव की 700 लड़कियां गायब हैं। कहां पर गई किसी को पता नहीं। जिन लोगों ने एक आदमी सड़क पास करने की कोशिश करता है, उसकी लाश बॉर्डर के ये सड़क के बीचों बीच बैरिकेड के ऊपर टांग दी। वो किसान है या कसाई है वो लोग?
ਤਾਂ MP ਦੇ ਕਿਸਾਨਾਂ ਦੇ ਬਾਰੇ ਵਿਵਾਦਿਤ ਬੋਲ, ਜਿਸ ਤੋਂ ਬਾਅਦ ਕਿਸਾਨ ਆਗੂ ਭੜਕ ਉੱਠੇ ਨੇ। ਕਿਸਾਨਾਂ ਦੇ ਵਿੱਚ ਭਾਰੀ ਗੁੱਸਾ ਵੇਖਣ ਨੂੰ ਮਿਲ ਰਿਹਾ ਹੈ। MP ਰਾਮ ਚੰਦਰ, ਜਿਨ੍ਹਾਂ ਦੇ ਵੱਲੋਂ ਸਿੱਧੇ ਤੌਰ ਤੇ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ 2021 ਦੇ ਅੰਦੋਲਨ ਤੋਂ ਬਾਅਦ ਹਰਿਆਣਾ ਦੇ ਵਿੱਚ ਨਸ਼ਾ ਵੱਧ ਗਿਆ ਹੈ ਤੇ ਹਰਿਆਣਾ ਦੇ ਵਿੱਚ ਨਸ਼ੇ ਦੇ ਨਾਲ ਜੋ ਮੌਤਾਂ ਹੋ ਰਹੀਆਂ ਨੇ, ਸਿੱਧੇ ਤੌਰ ਤੇ ਪੰਜਾਬ ਦੇ ਕਿਸਾਨ ਜ਼ਿੰਮੇਵਾਰ ਨੇ। ਹਰਿਆਣਾ ਦੇ ਸਾਂਸਦ ਦੀ ਪੰਜਾਬ ਦੇ ਕਿਸਾਨਾਂ ਦੇ ਬਾਰੇ ਇਹ ਵਿਵਾਦਿਤ ਟਿੱਪਣੀ ਵੇਖਣ ਨੂੰ ਮਿਲੀ ਹੈ, ਜਿਸ ਤੋਂ ਬਾਅਦ ਕਿਸਾਨਾਂ ਦੇ ਵਿੱਚ ਗੁੱਸਾ ਫੁੱਟਦਾ ਨਜ਼ਰ ਆਇਆ। ਹਾਲਾਂਕਿ ਕਿਸਾਨ ਆਗੂ ਸਰਵਨ ਸਿੰਘ ਪੰਧੇਰ, ਜਿਨ੍ਹਾਂ ਦੇ ਵੱਲੋਂ ਜ਼ਿਕਰ ਕੀਤਾ ਗਿਆ ਹੈ ਕਿ ਪਾਰਟੀ ਤੋਂ ਬਾਹਰ ਰਾਮਚੰਦਰ ਨੂੰ ਕੱਢ ਦੇਣਾ ਚਾਹੀਦਾ ਹੈ। ਇਸੇ ਖਬਰ ਤੇ ਹੋਰ ਗੱਲਬਾਤ ਕਰਾਂਗੇ, ਸਹਿਯੋਗੀ ਰੋਹਿਤ ਬੰਸਲ ਸਾਡੇ ਨਾਲ ਸ਼ੰਭੂ ਬਾਰਡਰ ਤੋਂ ਲਾਈਵ ਅਪਡੇਟ ਸਾਂਝਾ ਕਰਨਗੇ। ਤਾਂ ਰੋਹਿਤ ਜੀ, ਬੇਹੱਦ ਸ਼ਰਮਨਾਕ ਟਿੱਪਣੀ MP ਰਾਮਚੰਦਰ ਦੇ ਵੱਲੋਂ ਕੀਤੀ ਗਈ ਹੈ। ਕਿਸਾਨਾਂ ਨੂੰ ਸਿੱਧੇ ਤੌਰ ਤੇ ਜ਼ਿੰਮੇਵਾਰ ਠਹਿਰਾ ਦਿੱਤਾ ਗਿਆ ਤੇ ਬੇਹੱਦ ਸ਼ਰਮਨਾਕ ਟਿੱਪਣੀ ਕਿ 700 ਕੁੜੀਆਂ ਅਗਵਾ ਹੋਈਆਂ ਨੇ ਅੰਦੋਲਨ ਦੇ ਦੌਰਾਨ। ਕੀ ਕੁਝ ਅਹਿਮ ਅਪਡੇਟ ਹੈ?
ਦੇਖੋ, ਬਿਲਕੁਲ ਜੇਕਰ ਗੱਲ ਕੀਤੀ ਜਾਵੇ ਇਸ ਬਿਆਨ ਦੀ, ਜਿੱਥੇ ਇੱਕ ਪਾਸੇ ਕਿਸਾਨਾਂ ਤੇ ਸਵਾਲ ਖੜੇ ਕੀਤੇ ਨੇ, ਉੱਥੇ ਕਹਿ ਸਕਦੇ ਹਾਂ ਕਿ ਆਪਣੀ ਸਰਕਾਰ ਤੇ ਵੀ ਸਵਾਲ ਖੜੇ ਕੀਤੇ ਨੇਗੇ। ਜੇਕਰ 700 ਕੁੜੀਆਂ ਗਾਇਬ ਹੋਈਆਂ ਨੇ ਤਾਂ ਉਸ ਦੀ ਕੋਈ FIR ਦਰਜ ਕੀਤੀ ਗਈ ਹੈ? ਜੇ FIR ਦਰਜ ਕੀਤੀ ਗਈ ਤਾਂ ਉਸ ਦਾ ਜ਼ਿਕਰ ਪਹਿਲਾਂ ਉਹਨਾਂ ਨੂੰ ਕਰਨਾ ਚਾਹੀਦਾ, ਕਿਉਂਕਿ ਹਰਿਆਣਾ ਦੇ ਵਿੱਚ ਕੋਈ ਹੋਰ ਨਹੀਂ ਬਲਕਿ BJP ਦੀ ਸਰਕਾਰ ਹੈ। ਇਸ ਪਾਸੇ ਥੋੜੀ ਦੇਰ ਪਹਿਲਾਂ ਜਿਹੜੀ ਕਿਸਾਨਾਂ ਦੀ ਮੀਟਿੰਗ ਸੀ ਉਹ ਚੱਲ ਰਹੀ ਸੀਗੀ ਔਰ ਗੱਲਬਾਤ ਕਰਾਂਗੇ ਕਿਸਾਨ ਸਾਹਿਬਾਨਾਂ ਦੇ ਨਾਲ ਕਿ ਉਹ ਇਸ ਦੇ ਬਾਰੇ ਕੀ ਕਹਿੰਦੇ ਨੇ। ਇਸ ਵਕਤ ਪੰਧੇਰ ਸਾਹਿਬ ਮੇਰੇ ਨਾਲ ਨੇ। ਪੰਧੇਰ ਸਾਹਿਬ, ਜਿਸ ਤਰੀਕੇ ਦੇ ਬਿਆਨ ਤੁਸੀਂ ਵੀ ਸੁਣ ਲਏ ਹੋਣਗੇ BJP ਦੇ ਸੰਸਦ ਮੈਂਬਰ ਦੇ, ਕਿਵੇਂ ਦੇਖ ਰਹੇ ਹੋ ਪਹਿਲਾਂ ਤਾਂ ਇਹਨਾਂ ਬਿਆਨਾਂ ਨੂੰ?
ਹਾਂ ਦੇਖੋ, ਤੁਹਾਨੂੰ ਪਤਾ ਹੀ ਆ ਵੀ ਇੱਕ ਬੰਨੇ ਮਰਨ ਵਰਤ ਤੇ ਸਰਦਾਰ ਡੱਲੇਵਾਲ ਸਾਹਿਬ ਬੈਠੇ ਆ ਔਰ ਪੂਰੇ ਦੁਨੀਆ ਵਿੱਚ ਮੈਸੇਜ ਜਾ ਰਿਹਾ ਹੈਗਾ, ਲੋਕ ਮੋਰਚੇ ਨਾਲ ਜੁੜ ਰਹੇ ਆ। ਦੂਜੇ ਬੰਨੇ ਦਿੱਲੀ ਕੂਚ ਆ, ਤਕਰੀਬਨ ਉਹਦੇ 'ਚ ਕਹਿ ਲਓ ਵੀ 25-26 ਕਿਸਾਨ ਜ਼ਖਮੀ ਮੇਨ ਹੋਰ ਵੀ ਹੋਏ ਹੋਏ ਹੈਗੇ ਆ। ਪੈਦਲ ਜਾਣ ਤੇ ਕਿਸਾਨਾਂ ਤੇ ਪਾਬੰਦੀ ਹੋਈ ਆ। ਇਸ ਗੱਲ ਤੇ ਮੀਡੀਆ ਚਰਚਾ 'ਚ ਆ ਵੀ ਤੁਸੀਂ ਪੈਦਲ 100 ਬੰਦਾ ਜਾਂਦਾ, ਸਰਕਾਰ ਨੂੰ ਕਿਵੇਂ ਖਤਰਾ ਹੋ ਸਕਦਾ। ਹੁਣ ਜਦੋਂ ਇੰਨੇ ਪੱਧਰ ਤੇ ਸਹਾਨੁਭੂਤੀ ਉੱਭਰ ਰਹੀ ਆ, ਉਹਨਾਂ ਦੇ ਬਿਆਨ ਨੇ ਇਹ ਸਾਬਤ ਕਰਤਾ ਵੀ ਹਰਿਆਣਾ ਉੱਠ ਖੜਾ ਹੋਣ ਲੱਗਾ। ਜਿਹੜਾ ਉਹ ਕਹਿੰਦਾ ਵੀ ਮੋਦੀ ਜੀ ਸਭ ਕੁਝ ਕਰ ਰਹੇ ਹੈ, ਵੀ ਕੋਈ ਧਰਨਾ ਮੁਜ਼ਾਹਰਾ ਕੋਈ ਅੰਦੋਲਨ ਕਰਨ ਦੀ ਲੋੜ ਨਹੀਂ ਹੈ। ਇਹਦਾ ਮਤਲਬ ਲੋਕ ਅੰਦੋਲਨ ਕਰਨ ਲਈ ਥੱਲਿਓਂ ਫਿਰ ਤਿਆਰ ਹੋ ਗਏ। ਦੂਸ਼ਣ ਫਿਰ ਪਿਛਲਾ ਠੋਕਦਾ ਵੀ ਜੀ ਉੱਥੇ ਖਨੌਰੀ ਜਾਂ ਦੂਜੇ ਥਾਵਾਂ ਤੇ, ਇਹ ਤਾਂ ਮੈਂ ਕਹਿੰਦਾ ਦੇਸ਼ ਦੀਆਂ ਮਾਵਾਂ ਭੈਣਾਂ ਦਾ ਆਪਣਾ ਅਪਮਾਨ ਆ ਵੀ ਬਗੈਰ ਕੋਈ ਤੱਥ ਤੇ ਇਹੋ ਜਿਹੇ ਇਲਜ਼ਾਮ ਲਾਉਣੇ।
700 ਕੁੜੀਆਂ ਗਾਇਬ ਹੋਈਆਂ ਨੇ, FIR ਤਾਂ ਘੱਟੋ ਘੱਟ ਦਰਜ ਹੁੰਦੀ ਹੈ। ਮੈਨੂੰ ਲੱਗਦਾ ਹਰਿਆਣਾ ਸਰਕਾਰ ਨੂੰ FIR ਦਿਖਾ ਦੇਣੀ ਚਾਹੀਦੀ ਜੇ ਕੋਈ ਇਦਾਂ ਦੀ ਗੱਲ ਹੈ ਤਾਂ।
ਨਹੀਂ, ਉਹੀ ਸਵਾਲ ਹੈ ਵੀ ਕੇਂਦਰ 'ਚ ਵੀ ਤੁਹਾਡੀ ਸਰਕਾਰ, ਹਰਿਆਣੇ 'ਚ ਵੀ ਤੁਹਾਡੀ ਕਿਉਂ? ਤੁਸੀਂ ਉਹ ਜੇ ਕਹਿ ਰਹੇ ਹੋ 700 ਤੇ 700 ਧੀਆਂ ਨੂੰ ਇਨਸਾਫ ਦੇਣ ਲਈ ਤੁਸੀਂ ਕੀ ਕੀਤਾ? ਤੁਸੀਂ ਆ ਦਿੱਲੀ ਅੰਦੋਲਨ 2 ਦੇ ਵਿੱਚ ਇੰਨੀ ਦੇਰ ਬਾਅਦ ਕਿਉਂ ਬਿਆਨ ਦਿੱਤਾ? ਫਿਰ ਇਹ ਉਹਦੀ ਟਾਈਮਿੰਗ ਦੇਖੋ, ਇਹ ਟਾਈਮਿੰਗ ਇੱਧਰ ਜੁੜ ਰਹੀ ਹੈ ਵੀ ਇੱਧਰ ਲੋਕ ਉੱਠ ਰਹੇ ਆ, ਹਰਿਆਣੇ ਦੇ ਲੋਕਾਂ ਨੂੰ ਰੋਕਿਆ ਕਿੱਦਾਂ ਜਾ ਸਕੇ? ਤੀਜਾ ਹਮਲਾ ਵੀ ਜਿਹੜੀ ਤੁਸੀਂ ਭੁੱਕੀ ਖਾਂਦੇ ਹੋ, ਕੋਈ ਕਹਿ ਲਓ ਵੀ ਨਸ਼ਾ ਦਾ ਜ਼ਿਕਰ ਹੈ 20 ਕਿਸਮ ਦਾ, ਵੀ ਉਹੋ ਜਿਹੇ ਬਾਰਡਰਾਂ ਤੇ ਵੰਡਦੇ ਰਹੇ ਤਾਂ ਹਰਿਆਣੇ ਦੇ ਵਿੱਚ ਨਸ਼ਾ ਗਿਆ।
ਨਸ਼ੇ ਦਾ ਜ਼ਿਕਰ ਕੀਤਾ,
ਉਹ ਜਦੋਂ ਅਸੀਂ ਵੰਡਦੇ ਸੀ, ਤੁਹਾਡੀ ਪੁਲਿਸ ਕੀ ਕਰਦੀ ਸੀ? ਤੁਸੀਂ ਮੂਕ ਦਰਸ਼ਨ ਬਣ ਕੇ ਖਲੋਂਦੇ ਸੀ। ਤਾਂ ਤੁਸੀਂ ਇਹ ਗੱਲਾਂ ਅੱਜ ਕਿਉਂ ਕਹੀਆਂ? ਇਹਦਾ ਮਤਲਬ ਹੈ ਅੰਦਰੋਂ ਸਰਕਾਰ ਡਰੀ ਹੋਈ ਆ, ਘਬਰਾਈ ਹੋਈ ਆ, ਹੁਣ ਹੇਠਲੇ ਪੱਧਰ ਦੀ ਰਾਜਨੀਤੀ ਕਰਨ ਤੇ ਲੱਗ ਗਈ। ਉਹਨਾਂ ਦਾ ਬਿਆਨ ਆਪਣੇ ਆਪ 'ਚ ਬਹੁਤ ਵਿਵਾਦ ਆ। ਅਸੀਂ ਸਾਡੇ ਫੋਰਮ ਮੰਗ ਕਰਦੇ ਵੀ ਜੇਪੀ ਨੱਡਾ ਜੀ, ਇਸ ਬੰਦੇ ਨੇ ਜਿਹੜੇ ਉਹਦਾ ਬਿਆਨ ਆ ਉਹ ਦੰਗਿਆਂ ਵਾਲੇ ਪਾਸੇ ਜਾਂਦਾ, ਉਹ ਲੋਕਾਂ ਨੂੰ ਭੜਕਾਉਣ ਵਾਲੇ ਪਾਸੇ ਦਿੰਦਾ, ਉਹ ਪਬਲਿਕ ਦੇ ਚੁਣੇ ਹੋਏ ਨੁਮਾਇੰਦੇ ਆ, ਇਹਨਾਂ ਨੂੰ ਪਾਰਟੀ ਚੋਂ ਕੱਢਣਾ ਚਾਹੀਦਾ ਜਾਂ 295 ਲੱਗਣੀ ਚਾਹੀਦੀ, ਇਸ ਬੰਦੇ ਨੂੰ ਖੁਦ ਮਾਫੀ ਮੰਗਣੀ ਚਾਹੀਦੀ ਜਿਹੜੇ MP ਨੇ ਇਹ ਬਿਆਨ ਦਿੱਤਾ। ਅਸੀਂ ਇਹ ਸਮਝਦੇ ਹਾਂ।
ਖਾਸ ਤਰੀਕੇ ਦੇ ਨਾਲ ਡੱਲੇਵਾਲ ਸਾਹਿਬ ਦਾ ਮਰਨ ਵਰਤ ਲਗਾਤਾਰ ਜਾਰੀ ਹੈ, 18ਵੇਂ ਦਿਨ 'ਚ ਦਾਖਲ ਹੋ ਚੁੱਕਾ ਹੈ। ਸਿਹਤਾਂ ਕਿਵੇਂ ਨੇ, ਉਹਨਾਂ ਦਾ ਹਾਲ ਚਾਲ ਜਾਣਿਆ ਹੋਵੇਗਾ?
ਦੇਖੋ, ਕ੍ਰਿਟੀਕਲ ਹੈ ਲਗਾਤਾਰ। ਜਦੋਂ ਕੋਈ ਬੰਦਾ ਮਰਨ ਵਰਤ 'ਤੇ ਬੈਠਾ, ਉਮਰ ਦਾ ਤਕਾਜ਼ਾ ਵੀ ਹੈਗਾ, ਗੰਭੀਰ ਪਹਿਲੋਂ ਵੀ ਚੀਜ਼ਾਂ ਹੈਗੀਆਂ, ਤਾਂ ਦਿਨ ਪ੍ਰਤੀ ਦਿਨ weight ਘਟ ਰਿਹਾ ਔਰ ਕਹਿ ਲਓ ਵੀ ਇੱਕ ਐਂ ਲੱਗਦਾ ਜਿਵੇਂ ਵੱਡਾ ਲੀਡਰ ਸਾਡੇ ਹੱਥੋਂ ਨਿਕਲ ਰਿਹਾ ਹੈਗਾ। ਪਰ ਪੂਰੇ ਦੇਸ਼ ਦਾ ਕਿਸਾਨ, ਮਜ਼ਦੂਰ, ਆਮ ਜਨਤਾ, ਚਾਹੇ ਉਹ ਪ੍ਰੈਸ ਦੇ ਕੁਝ ਵੀਰ ਹੋਣ, ਉਹ ਚਿੰਤਤ ਨੇ ਇਹ ਗੱਲਾਂ ਲਈ। ਪਰ ਮੋਦੀ ਜੀ ਚਿੰਤਤ ਨਹੀਂ ਹੈਗੇ। ਉਹ ਇੱਕ ਦੇਸ਼ ਇੱਕ ਚੋਣ ਤੇ ਖਿੱਚ ਰਹੇ ਨੇ ਸਾਰਾ ਮੀਡੀਆ। ਉਹਨਾਂ ਨੂੰ ਸਾਡੇ ਵਿਰੁੱਧ ਦੂਸ਼ਣਬਾਜ਼ੀ ਕਰਨ ਤੇ ਲੱਗੇ ਹੋਏ ਨੇ। ਉਹ ਸੁਹਿਰਦ ਨਹੀਂ ਹੈਗੇ ਕਿਸਾਨੀ ਵਾਸਤੇ।
ਕਿਸਾਨ ਮਜ਼ਦੂਰ ਮੋਰਚਾ ਤਾਂ ਪਹਿਲਾਂ ਤੋਂ ਹੀ ਸੰਘਰਸ਼ ਕਰ ਰਿਹਾ, ਹੁਣ ਸੰਯੁਕਤ ਕਿਸਾਨ ਮੋਰਚਾ ਦੀਆਂ ਜਥੇਬੰਦੀਆਂ ਦਾ ਵੀ ਸਹਿਯੋਗ ਮਿਲ ਰਿਹਾ। ਅੱਜ ਬਹੁਤ ਸਾਰੀਆਂ ਜਥੇਬੰਦੀਆਂ ਮਿਲਣ ਜਾ ਰਹੀਆਂ ਨੇ ਡੱਲੇਵਾਲ ਸਾਹਿਬ ਨੂੰ। ਕਿੰਨਾ ਕੁ ਪੋਜ਼ਿਟਿਵ ਸਾਈਨ ਇਸ ਨੂੰ ਦੇਖਦੇ ਹੋ, ਕਿਉਂਕਿ ਇਕਜੁੱਟਤਾ ਹੋਏਗੀ ਤਾਂ ਜਿੱਤ ਪੱਕੀ ਹੋ ਜਾਂਦੀ ਹੈ?
ਬਿਲਕੁਲ, ਮੈਂ ਤਾਂ ਕਹਿੰਦਾ ਇਹ ਚੰਗੀ ਗੱਲ ਆ ਜੇ ਡੱਲੇਵਾਲ ਸਾਹਿਬ ਕੋਲ ਜਾ ਰਹੇ ਨੇ। ਆਪਾਂ ਸਾਰੇ ਇਕੱਠੇ ਪਹਿਲੋਂ ਸੰਘਰਸ਼ 'ਚ ਰਹੇ ਹਾਂ, ਕੋਈ ਬਾਹਰੋਂ ਸੰਘਰਸ਼ ਕਰ ਗਿਆ, ਕੋਈ ਅੰਦਰ ਰਿਹਾ। ਡੱਲੇਵਾਲ ਸਾਹਿਬ ਬੱਤੀਆਂ ਦਾ, ਉਹ ਸਾਰੇ ਦਿੱਲੀ ਵਾਲੇ ਅੰਦੋਲਨ ਦਾ, ਡੱਲੇਵਾਲ ਸਾਹਿਬ ਦੇ ਨਾਲ ਜਿੰਨੀਆਂ ਕੋਟ ਬੁੱਢਾ ਜੀ ਆ, ਸਿਰਸਾ ਸਾਹਿਬ ਆ, ਬੱਤੀਆਂ ਦਾ ਹਿੱਸਾ। ਬਹੁਤ ਸਾਰੇ 5-6 ਲੀਡਰ ਉੱਧਰ ਵੀ ਜਿਹੜੇ ਬੱਤੀਆਂ ਦਾ ਹਿੱਸਾ ਰਹੇ ਨੇ। ਸਾਡੇ ਵਾਲੇ ਪਾਸੇ ਵੀ 5-7 ਲੀਡਰ ਹੈਗੇ ਜਿਹੜੇ ਬੱਤੀਆਂ ਦਾ ਹਿੱਸਾ ਰਹੇ ਨੇ। ਤੋ ਸਾਨੂੰ ਮਤਭੇਦ ਹੁੰਦੇ ਆ, ਰਹਿਣੇ ਵੀ ਆ। ਅੱਜ ਦੀ ਡੇਟ ਵਿੱਚ ਦੁਸ਼ਮਣ ਕਿੱਡਾ ਵੱਡਾ ਵਾ, ਸਟੇਟ ਕਿੱਡਾ ਵੱਡਾ ਵਾ, ਕਿਸਾਨਾਂ ਮਜ਼ਦੂਰਾਂ ਨੂੰ ਫਾਇਦਾ ਕਿਵੇਂ ਹੋਵੇ, ਇਹ ਗੱਲ ਨੂੰ ਸੋਚਣਾ ਚਾਹੀਦਾ। ਜੇ ਭਾਈ ਕੋਈ ਜਿੱਤ ਹੋਈ, ਜੇ ਦੇਸ਼ ਦੇ ਕਿਸਾਨ ਮਜ਼ਦੂਰ ਨੂੰ 3 ਕਰੋੜ ਪੰਜਾਬੀਆਂ ਨੂੰ ਕੁਝ ਲਿਆ ਕੇ ਦੇ ਦਿੱਤਾ, ਤਾਂ ਮੈਨੂੰ ਲੱਗਦਾ ਕਿਸਾਨਾਂ ਮਜ਼ਦੂਰਾਂ ਦੀਆਂ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਦਾ ਸਿਰ ਦੇਸ਼ ਵਿੱਚ ਉੱਚਾ ਹੋਊਗਾ, ਨੀਵਾਂ ਨਹੀਂ ਹੁੰਦਾ। ਜੇ ਸਾਡੇ ਬਿਆਨਬਾਜ਼ੀ ਇਸ ਕਿਸਮ ਦੇ ਹੋ ਗਏ ਕਿਤੇ ਵੀ ਉਹ ਸਟੇਟ ਨੂੰ ਫਾਇਦਾ ਦੇ ਦੇਣ, ਠੀਕ ਹੈ ਨਾ, ਉਹ ਮੈਨੂੰ ਲੱਗਦਾ ਨੁਕਸਾਨ ਹੋਊਗਾ। ਦੇਖੋ, ਜਿਹੜੀਆਂ ਜਦੋਂ ਅਸੀਂ ਇਹ ਖਬਰਾਂ ਸੁਣਦੇ ਨੇ ਵੀ ਐਸਕੇਐਮ ਦੇ ਅੰਦਰ ਕੋਈ ਇਕੱਠੇ ਹੋਣ ਬਾਰੇ ਫੈਸਲਾ ਨਹੀਂ ਹੋਇਆ, ਸਾਨੂੰ ਨਿਰਾਸ਼ ਕਰਦੇ ਨੇ।
ਇੱਕ ਲੀਡਰ ਵੱਡਾ ਬੋਲਦਾ, ਇਹ ਕਹਿੰਦਾ ਵੀ ਚੱਲ ਮਿਲਣ ਜਿਹੜਾ ਮਰਜ਼ੀ ਕੋਈ ਜਾ ਸਕਦਾ, ਠੀਕ ਹੈ ਨਾ। ਚਲੋ ਕੀ ਹਜੇ ਕੀ ਨਹੀਂ ਹੈਗਾ, ਇਹ ਸਾਨੂੰ ਅੰਦਰ ਕੋਈ ਪੁਸ਼ਟੀ ਤਾਂ ਨਹੀਂ ਹੈਗੀ ਬਿਆਨਾਂ ਤੋਂ ਆਧਾਰ ਤੇ। ਅਸੀਂ ਜੇ ਕੋਈ ਇਹ ਕਹਿੰਦਾ ਵੀ ਇਹ ਮੋਰਚਾ ਪਹਿਲੋਂ ਪੁੱਟਣ,
ਦੁਬਾਰਾ ਲਾਵਾਂਗੇ
ਫਿਰ ਇਕੱਠੇ ਕਰੀਏ, ਫਿਰ ਦੁਬਾਰੇ ਲੱਗੂ, ਅਸੀਂ ਕਹਿੰਦੇ ਉਸ ਗੱਲ ਦੇ ਹਾਂ ਤੇ ਨਾ ਪੱਖ ਵਿਚਾਰ ਲਓ। ਬੁੱਧੀਜੀਵੀ ਲੋਕ ਨੇ, ਸਿਆਣੇ ਨੇ ਉਹ ਬੰਦੇ, ਅਸੀਂ ਕੋਈ ਕਿੰਤੂ ਨਹੀਂ ਕਰਦੇ। ਹਜੇ ਤੱਕ ਤਾਂ ਇਹ ਪਰਸੈਪਸ਼ਨ ਨਹੀਂ ਟੁੱਟਣ ਡਈ ਲੋਕਾਂ 'ਚ ਵੀ ਜਦੋਂ ਆਂਦੇ ਗਏ ਸੀਗੇ 2 ਮਹੀਨੇ ਹੋਰ ਲਾ ਲੈਂਦੋ, ਭਾਵੇਂ ਉਹ 2 ਮਹੀਨਿਆਂ ਦਾ ਮਸਲਾ ਹੱਲ ਹੁੰਦਾ ਤੇ ਭਾਵੇਂ ਉਹ ਅੱਡ ਸੀ।
ਨਾ ਹੁੰਦਾ।
ਲੋਕ ਕਹਿ ਰਹੇ ਨਾ ਵੀ ਜਦੋਂ ਲੱਗੇ ਹੋ ਲੱਗੇ ਰਹੋ। ਹੁਣ ਫਿਰ ਜਿਹੜਾ ਸ਼ਹੀਦ ਸ਼ੁਭਕਰਨ ਸਿੰਘ ਸ਼ਹੀਦ ਕਰਵਾਇਆ, ਉਹਦੀ ਕੁਰਬਾਨੀ ਨੂੰ ਰੋਲਾਂਗੇ ਵੀ ਇੰਨੇ ਸੰਘਰਸ਼ ਕੀਤਾ। ਚੱਲ ਰਹੇ ਸੰਘਰਸ਼ ਨੂੰ ਕਿਵੇਂ ਮਜ਼ਬੂਤ ਕੀਤਾ ਜਾਵੇ? ਜਿਹੜੇ ਲੀਡਰ ਇਹ ਸਮਝਦੇ ਵੀ ਲੜਾਈ ਸਾਂਝੀ ਲੜਨੀ ਚਾਹੀਦੀ ਹੈ, ਅਸੀਂ ਕਿਤੇ ਪਿੱਛੇ ਰਹਿ ਗਏ ਹਾਂ ਵੀ ਸਾਨੂੰ ਥਾਂ ਮਿਲੇ, ਉਹ ਦੂਜਾ ਰੱਖਣਾ ਪੈਂਤੜਾ ਵੀ ਸਾਨੂੰ ਤੁਹਾਨੂੰ ਥਾਂ ਕਿਵੇਂ ਮਿਲੇ ਅੱਗੇ, ਤਿਆਰ ਅਸੀਂ ਉਹਦੇ ਲਈ, ਠੀਕ ਆ।
ਮਤਲਬ ਜੇ ਐਸਕੇਐਮ ਦੇ ਲੀਡਰ ਤੁਹਾਡੇ ਤੋਂ ਅੱਗੇ ਹੋ ਕੇ ਅਗਵਾਈ ਕਰਨਾ ਚਾਹੁੰਦੇ ਤਾਂ ਤੁਸੀਂ ਉਹਦੇ ਲਈ ਤਿਆਰ ਹੋ?
ਕਿਉਂ ਨਹੀਂ, ਸਾਨੂੰ ਕੀ ਰੌਲਾ ਵਾ, ਮੋਰਚਾ ਜਿੱਤਿਆ ਜਾਣਾ ਚਾਹੀਦਾ
ਚੌਧਰ ਦੀ ਲੜਾਈ ਨਹੀਂ ਹੈਗੀ
ਨਾ। ਅਸਲ ਕਿਸਾਨ ਮਜ਼ਦੂਰ ਦੀ ਲੜਾਈ ਆ। ਕਾਰਪੋਰੇਟ ਚੜ੍ਹ ਕੇ ਆ ਰਿਹਾ, ਭਾਰਤਮਾਲਾ ਯੋਜਨਾ ਤਹਿਤ ਸਾਰੀਆਂ ਜਥੇਬੰਦੀਆਂ ਕੁੱਟੀਆਂ ਤੇ ਸੜਕਾਂ ਲਈਆਂ ਉਹਨਾਂ ਨੇ।
ਤੁਸੀਂ। ਚਲੋ ਜ਼ੀ ਦਾ ਕੈਮਰਾ ਔਨ ਹੈ, ਲਾਈਵ ਚੱਲ ਰਿਹਾ ਤੁਹਾਡਾ ਇਹ, ਅਪੀਲ ਕੀ ਕਰੋਗੇ ਸੰਯੁਕਤ ਕਿਸਾਨ ਮੋਰਚੇ ਨੂੰ? ਸਿੱਧਾ ਲਾਈਵ ਜਾ ਰਿਹਾ, ਅਨਕੱਟ ਲਾਈਵ ਹੈ ਤੁਹਾਡਾ।
ਤੇ ਠੀਕ ਹੈ ਰੋਹਿਤ, ਤੁਸੀਂ ਆਪਣੀ ਗੱਲਬਾਤ ਕਰੋ।
ਦੇਖੋ।
ਸਾਡੇ ਨਾਲ ਆਮ ਆਦਮੀ ਪਾਰਟੀ ਤੋਂ ਨੀਲ ਗਰਗ ਜੀ ਫੋਨ ਲਾਈਨ ਤੇ ਜੁੜ ਚੁੱਕੇ ਨੇ। ਗਰਗ ਸਾਹਿਬ, ਤੁਹਾਡਾ Zee Punjab Haryana Himachal ਤੇ ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਸ਼ੁਕਰੀਆ ਮੈਡਮ, ਸ਼ੁਕਰੀਆ ਮੈਡਮ।
ਸਰ, ਤੁਸੀਂ ਵੇਖਿਆ ਕਿ ਕਿਸ ਤਰੀਕੇ ਦੀਆਂ ਬਿਆਨਬਾਜ਼ੀਆਂ ਕਿਸਾਨਾਂ ਦੇ ਖਿਲਾਫ ਹੋ ਰਹੀਆਂ ਨੇ। ਜਿਸ ਤਰੀਕੇ ਨਾਲ ਇਹ ਰਾਮਚੰਦਰ ਜੀ ਨੇ ਬਿਆਨ ਦਿੱਤਾ ਹੈ ਕਿ ਕਿਸਾਨ ਕਿਸਾਈ ਨੇ, ਬਹੁਤ ਵੱਡਾ ਬਿਆਨ ਦਿੱਤਾ ਗਿਆ ਕਿ 700 ਕੁੜੀਆਂ ਅੰਦੋਲਨ ਦੇ ਦੌਰਾਨ ਜੋ ਅਗਵਾ ਹੋਈਆਂ ਨੇ, ਨਸ਼ਾ ਅੰਦੋਲਨ ਤੋਂ ਬਾਅਦ ਹਰਿਆਣਾ ਦੇ ਵਿੱਚ ਵੱਧ ਗਿਆ, ਜੋ ਨੌਜਵਾਨ ਹਰਿਆਣਾ ਦੇ ਵਿੱਚ ਮਰ ਰਹੇ ਨੇ, ਪੰਜਾਬ ਦੇ ਕਿਸਾਨ ਜ਼ਿੰਮੇਵਾਰ ਹੈ। ਕਿਵੇਂ ਵੇਖਦੇ ਹੋ? ਬਹੁਤ ਹੀ ਵੱਡੀ ਵਿਵਾਦਿਤ ਤੇ ਸ਼ਰਮਨਾਕ ਟਿੱਪਣੀ ਹੈ ਸਰ।
ਕਿਉਂਕਿ ਇਹ ਘਟੀਆ ਮਾਨਸਿਕਤਾ ਦਾ ਮੁਜ਼ਾਹਰਾ ਹੈਗਾ ਬੀਜੇਪੀ ਦਾ, ਔਰ ਬੀਜੇਪੀ ਦੇ ਲੀਡਰਾਂ ਤੋਂ ਇਸ ਤੋਂ ਵੱਧ ਉਮੀਦ ਕੀਤੀ ਵੀ ਨਹੀਂ ਜਾ ਸਕਦੀ। ਇਹ ਸਮੇਂ-ਸਮੇਂ ਤੇ ਸਮਾਜ ਦੇ ਵਿੱਚ ਜ਼ਹਿਰ ਘੋਲਣ ਦਾ, ਨਫ਼ਰਤ ਫੈਲਾਉਣ ਦਾ ਕੰਮ ਕਰਦੇ ਹੈ, ਔਰ ਉਸੇ ਲੜੀ ਤਹਿਤ ਜਿਹੜਾ ਬੀਜੇਪੀ ਦੇ MP ਨੇ ਇਹ ਬਿਆਨ ਦਿੱਤਾ ਹੈਗਾ, ਕਿਉਂਕਿ ਇਹ ਲਗਾਤਾਰ ਜਿਹੜੇ ਹੈਗੇ ਇੱਕ ਖਾਸ ਖਿੱਤੇ ਨੂੰ ਇਹ ਟਾਰਗੇਟ ਕਰਕੇ, ਖਾਸ ਕਰਕੇ ਪੰਜਾਬੀਆਂ ਨੂੰ ਟਾਰਗੇਟ ਕਰਕੇ ਜਦੋਂ ਇਹੋ ਜਿਹੇ ਬਿਆਨ ਦਿੰਦੇ, ਇਹਨਾਂ ਦੀ ਮਾਨਸਿਕਤਾ ਬਿਲਕੁਲ ਸਾਹਮਣੇ ਨਜ਼ਰ ਆਉਂਦੀ ਹੈ। ਹੁਣ ਉਹ ਅੰਦੋਲਨ, ਜਿਸ ਅੰਦੋਲਨ ਦੇ ਵਿੱਚ ਪੂਰੇ ਹਿੰਦੁਸਤਾਨ ਦੇ ਲੋਕਾਂ ਨੇ, ਕੀ ਵਪਾਰੀ, ਕੀ ਮੁਲਾਜ਼ਮ, ਕੀ ਹਿੰਦੂ, ਕੀ ਸਿੱਖ, ਠੀਕ ਹੈ ਨਾ, ਕੀ ਪੇਂਡੂ, ਕੀ ਸ਼ਹਿਰੀ, ਹਰ ਤਬਕੇ ਨੇ ਸਾਥ ਦਿੱਤਾ, ਪੂਰੇ ਹਿੰਦੁਸਤਾਨ ਦੇ ਲੋਕਾਂ ਨੇ ਸਾਥ ਦਿੱਤਾ, ਬਲਕਿ ਉਹ ਅੰਦੋਲਨ ਜਿਹੜਾ ਪੂਰਾ ਇੰਟਰਨੈਸ਼ਨਲ ਪੱਧਰ ਦੇ ਉੱਤੇ ਜਾਣੀ ਕਿ ਪਾਪੂਲਰ ਹੋਇਆ, ਜਿਸ ਕਾਰਨ ਜਾਣੀ ਕਿ ਨਰਿੰਦਰ ਮੋਦੀ ਜੀ ਜਿਹੜੇ ਕਦੇ ਝੁਕਣਾ ਜਾਣਦੇ ਨਹੀਂ, ਉਹਨਾਂ ਨੂੰ ਝੁਕਣਾ ਪਿਆ।
ਜੀ ਬਿਲਕੁਲ ਜੀ
ਅੱਜ ਵੀ ਇਹਨਾਂ ਦੇ ਦਿਲ ਅਤੇ ਦਿਮਾਗ ਦੇ ਵਿੱਚੋਂ ਗਰਜ ਨਹੀਂ ਨਿਕਲਿਆ, ਔਰ ਸਮੇਂ-ਸਮੇਂ ਤੇ ਕਦੇ ਇਹ ਅੱਤਵਾਦੀ ਕਹਿੰਦੇ ਆ, ਕਦੇ ਵੱਖਵਾਦੀ ਕਹਿੰਦੇ, ਹੁਣ ਨਵਾਂ ਸ਼ੋਸ਼ਾ ਛੱਡਦਾ ਕਿ ਉਹਨਾਂ ਨੇ ਨਸ਼ਾ ਫੈਲਾਤਾ, 700 ਕੁੜੀਆਂ ਗਾਇਬ ਹੋ ਗਈਆਂ।
ਜੀ ਬਿਲਕੁਲ।
ਮਤਲਬ ਇਹ ਕੋਈ ਛੋਟੀ ਮੋਟੀ ਘਟਨਾ ਹੈਗੀ ਹੈ? ਉਹ ਅੰਦੋਲਨ ਕੋਈ ਛੋਟਾ ਮੋਟਾ ਸੀ? ਪੂਰਾ ਇੰਟਰਨੈਸ਼ਨਲ ਮੀਡੀਆ ਉੱਥੇ ਹੈਗਾ ਸੀ। ਸੋ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ, ਇਹੋ ਜਿਹੇ ਬੇਹੂਦਾ ਬਿਆਨ ਦੇਣ ਤੋਂ ਗੁਰੇਜ਼ ਕਰਨਾ ਚਾਹੀਦਾ।
ਜੀ
ਔਰ ਬੀਜੇਪੀ ਦੀ ਸਮੁੱਚੀ ਲੀਡਰਸ਼ਿਪ ਨੂੰ, ਖਾਸ ਕਰਕੇ ਪ੍ਰਧਾਨ ਮੰਤਰੀ ਸਾਹਿਬ ਨੂੰ ਇਹਨਾਂ ਦੇ ਇਸ ਬਿਆਨ ਦੇ ਲਈ ਮਾਫੀ ਮੰਗਣੀ ਚਾਹੀਦੀ ਹੈ ਹਿੰਦੁਸਤਾਨ ਦੇ ਲੋਕਾਂ ਤੋਂ ਔਰ ਖਾਸ ਕਰਕੇ ਪੰਜਾਬ ਦੇ ਲੋਕਾਂ ਤੋਂ।
ਜੀ। ਤੇ ਸਰ, ਜਿਸ ਤਰੀਕੇ ਨਾਲ ਅਸੀਂ ਵੇਖ ਰਹੇ ਹਾਂ ਕਿਸਾਨਾਂ ਦੇ ਖਿਲਾਫ ਅਜਿਹੀਆਂ ਬਿਆਨਬਾਜ਼ੀਆਂ ਵੱਧ ਰਹੀਆਂ ਨੇ, ਇੱਕ ਪਾਸੇ ਕੰਗਣਾ ਰਣੌਤ ਹੈ, ਕਿਸਾਨਾਂ ਨੂੰ ਬਲਾਤਕਾਰੀ ਕਹਿੰਦੀ ਹੈ, ਕਿਸਾਨਾਂ ਨੂੰ ਅੱਤਵਾਦੀ ਕਹਿੰਦੀ ਹੈ, ਤਾਂ ਹੁਣ MP ਰਾਮਚੰਦਰ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ। ਕਿਸ ਤਰੀਕੇ ਦੇ ਨਾਲ ਇਹੋ ਜਿਹੀਆਂ ਬਿਆਨਬਾਜ਼ੀਆਂ ਤੋਂ ਨਜਿੱਠਿਆ ਜਾਏਗਾ? ਪੰਜਾਬ ਸਰਕਾਰ ਕਿਸਾਨਾਂ ਦੇ ਹੱਕ ਦੇ ਵਿੱਚ ਕਿਹੜੇ ਅਹਿਮ ਕਦਮ ਚੁੱਕੇਗੀ?
ਦੇਖੋ, ਸਿੰਪਲ ਜਿਹੀ ਗੱਲ ਹੈ, ਇੱਕ ਇਹ ਨੀਤੀ ਦੇ ਤਹਿਤ ਜਿਹੜੇ ਇਹ ਬਿਆਨ ਦਿੱਤੇ ਜਾਂਦੇ ਆ, ਇਹ ਬਿਆਨ ਬਾਅਦ ਦੇ ਵਿੱਚ ਬੀਜੇਪੀ ਆਪਣੇ ਆਪ ਨੂੰ ਇਹ ਕਹਿ ਕੇ ਵੱਖ ਯਾਨੀ ਕਿ ਡਿਸਟੈਂਸ ਬਣਾ ਲੈਂਦੀ ਕਿ ਇਹਨਾਂ ਦੇ ਨਿੱਜੀ ਬਿਆਨ ਨੇ। ਇਹ ਕੋਈ ਆਮ ਲੋਕ ਤੇ ਹੈ ਨਹੀਂ ਹੈ, ਇਹ ਸਾਂਸਦ ਨੇ, ਚੁਣੇ ਹੋਏ ਨੁਮਾਇੰਦੇ ਨੇ, ਬੀਜੇਪੀ ਦੀ ਟਿਕਟ ਤੇ ਜਿੱਤੇ ਹੋਏ ਨੇ ਜਾਂ ਬੀਜੇਪੀ ਦੇ ਸਾਂਸਦ ਹੈਗੇ ਆ।
ਬਿਲਕੁਲ।
ਸੋ ਇਸ ਤੋਂ ਬੀਜੇਪੀ ਆਪਣੇ ਆਪ ਨੂੰ ਵੱਖ ਨਹੀਂ ਕਰ ਸਕਦੀ। ਇਹਨਾਂ ਦੇ ਬਿਆਨ ਨੂੰ ਬੀਜੇਪੀ ਦਾ ਬਿਆਨ ਹੀ ਮੰਨਿਆ ਜਾਂਦਾ ਹੈਗਾ ਔਰ ਮੰਨਿਆ ਜਾਣਾ ਚਾਹੀਦਾ ਹੈਗਾ। ਸੋ ਇਸ ਚੀਜ਼ ਦੀ ਜਿੰਨੀ ਨਿਖੇਧੀ ਕੀਤੀ ਜਾਵੇ ਉਹ ਥੋੜੀ ਹੈਗੀ ਹੈ।
ਜੀ
ਔਰ ਜਿੱਥੋਂ ਤੱਕ ਪੰਜਾਬ ਸਰਕਾਰ ਦਾ ਸਬੰਧ ਹੈ, ਅਸੀਂ ਇਹ ਮੰਨਦੇ ਹਾਂ ਜਿਹੜੀ ਕਿਸਾਨਾਂ ਦੀਆਂ ਜਾਇਜ਼ ਮੰਗਾਂ ਨੇ, ਸਭ ਤੋਂ ਜਿਹੜੀ ਵੱਡੀ ਮੰਗ ਜਿਹੜੀ ਕਿ ਆਲਰੇਡੀ 750 ਕਿਸਾਨਾਂ ਦੇ ਸ਼ਹੀਦ ਹੋਣ ਤੋਂ ਬਾਅਦ ਪ੍ਰਧਾਨ ਮੰਤਰੀ ਸਾਹਿਬ ਨੇ ਮੰਨੀ ਸੀ ਕਿ MSP ਨੂੰ ਕਾਨੂੰਨੀ ਗਰੰਟੀ ਦੇਵਾਂਗੇ, ਅੱਜ ਉਹਨਾਂ ਗੱਲਾਂ ਨੂੰ ਵੀ 3-4 ਸਾਲ ਹੋ ਗਏ, ਉਸ ਨੂੰ ਵੀ ਮੰਨਿਆ ਨਹੀਂ ਜਾ ਰਿਹਾ ਹੈਗਾ। ਸੋ ਇਸ ਕਰਕੇ ਅਸੀਂ ਤੇ ਕੇਂਦਰ ਸਰਕਾਰ ਨੂੰ ਅਪੀਲ ਕਰਦੇ ਹੈਗੇ ਕਿ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਜਾਇਜ਼ ਮੰਗਾਂ ਨੇ, ਉਹਨਾਂ ਨੂੰ ਗੱਲਬਾਤ ਦੇ ਨਾਲ ਸੁਲਝਾ ਕੇ ਜਿਹੜੀਆਂ ਤੁਸੀਂ ਆਲਰੇਡੀ ਮੰਨ ਚੁੱਕੇ ਹੋ ਉਹਨਾਂ ਨੂੰ ਲਾਗੂ ਕਰਨਾ ਤੁਹਾਡਾ ਫਰਜ਼ ਹੈਗਾ, ਤੁਹਾਡੀ ਡਿਊਟੀ ਹੈਗੀ ਹੈ। ਬਜਾਏ ਉਹਨਾਂ ਨੂੰ ਕਿਸਾਨਾਂ ਨੂੰ ਪ੍ਰਤਾੜਿਤ ਕਰਨ ਦੇ ਜਾਂ ਪੰਜਾਬੀਆਂ ਨੂੰ ਪ੍ਰਤਾੜਿਤ ਕਰਨ ਤੇ ਇਹੋ ਜਿਹੇ ਬਿਆਨ ਦੇਣ ਦੇ, ਬਿਹਤਰ ਹੈਗਾ ਜੇਕਰ ਤੁਸੀਂ ਉਹਨਾਂ ਦੀਆਂ ਮੰਗੀਆਂ ਹੋਈਆਂ ਮੰਗਾਂ ਨੂੰ ਜਿਹੜਾ ਹੈਗਾ ਮੰਗਾਂ ਨੂੰ ਉਹ ਲਾਗੂ ਕਰੋ।
ਬਿਲਕੁਲ। ਗਰਗ ਸਾਹਿਬ, ਜਿਸ ਤਰੀਕੇ ਦੇ ਨਾਲ ਇਹ ਬਿਆਨਬਾਜ਼ੀ ਦਿੱਤੀ ਗਈ ਹੈ, ਹਾਲਾਂਕਿ ਕਿਸਾਨਾਂ ਆਗੂ ਸਰਵਨ ਸਿੰਘ ਪੰਧੇਰ ਦੇ ਵੱਲੋਂ ਜ਼ਿਕਰ ਕੀਤਾ ਗਿਆ ਹੈ ਕਿ ਜੇ ਕੁੜੀਆਂ ਗਾਇਬ ਹੋਈਆਂ ਨੇ ਤਾਂ FIR ਜ਼ਾਹਿਰ ਜਿਹੀ ਗੱਲ ਹੈ ਦਰਜ ਹੋਈ ਹੋਣੀ ਹੈ, ਉਹ FIR ਦਿਖਾਓ। ਕੀ ਲੱਗਦਾ ਹੈ ਕਿ ਕਿਸ ਤਰੀਕੇ ਨਾਲ ਇਹ ਬਿਆਨ ਦਿੱਤਾ ਗਿਆ ਤੇ ਭਾਜਪਾ ਆਪਣੇ ਰੂਪ ਦੇ ਵਿੱਚ ਕੁਝ ਸਪਸ਼ਟ ਕਰਨ ਕਿਉਂ ਨਹੀਂ ਦੇ ਰਹੀ? ਅਕਸਰ ਭਾਜਪਾ ਦਾ ਸਿੱਧੇ ਤੌਰ ਤੇ ਖਰਾਬ ਹੋਇਆ।
ਦੇਖੋ, ਮੈਂ ਤੁਹਾਨੂੰ ਜਿੱਦਾਂ ਪਹਿਲਾਂ ਵੀ ਆਖਿਆ ਵੀ ਇਹ ਕਿ ਅੰਦੋਲਨ ਛੋਟਾ ਮੋਟਾ ਅੰਦੋਲਨ ਨਹੀਂ ਹੈਗਾ ਸੀ, ਪੂਰੇ ਹਿੰਦੁਸਤਾਨ ਦਾ ਅੰਦੋਲਨ ਸੀ, ਹਰ ਤਬਕੇ ਦਾ ਅੰਦੋਲਨ ਸੀ। ਇਕੱਲਾ ਉੱਥੇ ਲੋਕਲ ਜਾਂ ਨੈਸ਼ਨਲ ਮੀਡੀਆ ਹੀ ਨਹੀਂ ਸੀ, ਬਲਕਿ ਉੱਥੇ ਇੰਟਰਨੈਸ਼ਨਲ ਮੀਡੀਆ ਸੀ, ਠੀਕ ਹੈ ਨਾ। ਜੇਕਰ ਇਦਾਂ ਦੀ ਕੋਈ ਘਟਨਾ ਹੁੰਦੀ ਤਾਂ ਕਿਤੇ ਰਿਪੋਰਟ ਹੋਈ ਹੁੰਦੀ, ਲੇਕਿਨ ਕਿਉਂਕਿ ਅੱਜ ਇਹ ਸੱਤਾ ਦੇ ਵਿੱਚ ਨੇ, ਸੱਤਾ ਦੇ ਨਸ਼ੇ ਦੇ ਵਿੱਚ ਨੇ, ਪ੍ਰਚਾਰ ਤੰਤਰ ਇਹਨਾਂ ਦੇ ਹੱਥ ਦੇ ਵਿੱਚ ਹੈ, ਇਹ ਕਿਤੇ ਨਾ ਕਿਤੇ ਇਸ ਤਰੀਕੇ ਦੇ ਬਿਆਨ ਦੇ ਕੇ ਪੂਰੇ ਹਿੰਦੁਸਤਾਨ ਦੇ ਵਿੱਚ ਪੰਜਾਬੀਆਂ ਨੂੰ ਬਦਨਾਮ ਕਰਨਾ ਚਾਹੁੰਦੇ ਆ, ਜਿਹੜੀ ਕਿ ਬਿਲਕੁਲ ਗਲਤ ਗੱਲ ਹੈਗੀ ਔਰ ਪੰਜਾਬੀ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰਦੇ।
ਜੀ
ਇਹੀ ਕਾਰਨ ਹੈ ਕਿ ਪੰਜਾਬ ਦੇ ਵਿੱਚ ਹਰ ਤਰ੍ਹਾਂ ਦੀ ਇਹਨਾਂ ਨੇ ਕੋਸ਼ਿਸ਼ ਕੀਤੀ, ਲੇਕਿਨ ਬੀਜੇਪੀ ਨੂੰ ਪੰਜਾਬ ਦੇ ਲੋਕ ਮੂੰਹ ਨਹੀਂ ਲਾਉਂਦੇ। ਨਾ ਇਹਨਾਂ ਦੀ ਨਫ਼ਰਤ ਦੀ ਰਾਜਨੀਤੀ ਦੇ ਬੀਜ ਇੱਥੇ ਉੱਗ ਸਕਦੇ ਤੇ ਨਾ ਹੀ ਇਹਨਾਂ ਦੀ ਇਹੋ ਇਦਾਂ ਦੀ ਜਿਹੜੀ ਵੰਡ ਪਾਉਣ ਦੀ ਰਾਜਨੀਤੀ ਹੈ, ਉਹ ਇੱਥੇ ਪ੍ਰਫੁੱਲਤ ਪੰਜਾਬ ਦੇ ਵਿੱਚ ਹੋਏਗੀ। ਬਲਕਿ ਮੈਨੂੰ ਇਹੋ ਲੱਗਦਾ ਕਿ ਜਿਸ ਤਰ੍ਹਾਂ ਦੀ ਮਾਨਸਿਕਤਾ ਤੇ ਇਹ ਉਤਰ ਆਏ ਨੇ ਕਿ ਬਾਕੀ ਹਿੰਦੁਸਤਾਨ ਦੇ ਵਿੱਚ ਵੀ ਜਿਹੜਾ ਹੈਗਾ ਲੋਕ ਇਹਨਾਂ ਨੂੰ ਕਿਸੇ ਨੇ ਮੂੰਹ ਲਾਉਣਾ ਨਹੀਂ ਹੈ। ਸੋ ਮੈਂ ਤੇ ਇਹੀ ਗੁਜ਼ਾਰਿਸ਼ ਕਰਾਂਗਾ ਕਿ ਜਿਹੜੀ ਬੀਜੇਪੀ ਦੀ ਸੈਂਟਰ ਲੀਡਰਸ਼ਿਪ ਹੈਗੀ ਹੈ, ਸਭ ਤੋਂ ਪਹਿਲਾਂ ਉਹ ਅੱਗੇ ਆ ਕੇ ਹਿੰਦੁਸਤਾਨ ਦੇ ਲੋਕਾਂ ਤੋਂ, ਖਾਸ ਕਰਕੇ ਪੰਜਾਬ ਦੇ ਲੋਕਾਂ ਤੋਂ ਮਾਫੀ ਮੰਗੇ ਔਰ ਇਹੋ ਜਿਹੇ ਬੰਦੇ ਜੇਕਰ ਉਹਨਾਂ ਦੇ ਆਪਣੇ ਇਹ ਬਿਆਨ ਨਹੀਂ ਹੈਗੇ, ਜੇਕਰ ਬੀਜੇਪੀ ਦੀ ਇਹਦੇ ਪਿੱਛੇ ਕੋਈ ਮਨਸ਼ਾ ਨਹੀਂ ਹੈਗੀ, ਤਾਂ ਇਹਨਾਂ ਨੂੰ ਕੱਢ ਕੇ ਯਾਨੀ ਕਿ ਪਾਰਟੀ ਚੋਂ ਬਾਹਰ ਮਾਰਨ।